ਤੁਸੀਂ ਹੁਣ ਕਰਵਾਣੇ ਨੇ ਪੈਸੇ ਕਿ ਨਹੀਂ ਕਰਵਾਣੇ?
ਭਾਜੀ, ਕਰਾਉਂਦੇ ਪਏ ਆ, ਕਰਾਉਂਦੇ ਪਏ ਆ। ਦੇਖੋ, ਹੁਣ ਕੱਲ ਦਾ ਟਾਈਮ, ਹੁਣ ਵੇਖੋ, ਜਿਹਦੇ ਕੋਲ ਪੈਸੇ ਲੈਣ ਜਾਈਦਾ, ਉਹ ਐਟ ਏ ਟਾਈਮ ਕਿਸੇ ਕੋਲ ਘਰਾਂ 'ਚ ਪੈਸੇ ਪਏ ਨਹੀਂ ਹੁੰਦੇ ਵੀ, ਤੁਹਾਨੂੰ ਵੀ ਪਤਾ ਹੀ ਆ। ਤੇ ਹੋ ਜਾਏਗਾ, ਪਰ ਥੋੜਾ ਜਿਹਾ ਟਾਈਮ ਲੱਗਣਾ ਵਾ, ਹੋ ਜਾਏਗਾ, ਹਾਂਜੀ।
ਯਾਰ, ਅਜੇ ਤੱਕ ਪੈਸੇ ਨਹੀਂ ਹੋਏ ਐ।
ਹਾਂਜੀ।
ਵੀਰ, ਇਹ ਕੱਲ ਹੈ, ਰੂਲ ਨਹੀਂ ਚੱਲਣਾ। ਸਵੇਰ 6 ਵਜੇ ਤੋਂ ਉੱਠ ਜਾਣਾ ਹੈ। ਸਵੇਰ 6 ਵਜੇ ਤੋਂ ਉੱਠ ਕੇ ਗਰਮ ਸੀਖਾਂ ਕਰਕੇ ਉਹ ਕੰਮ ਹੋ ਜਾਣਾ ਉਹਦੇ ਨਾਲ। ਮੈਂ ਅੱਜ ਪੂਰੀ ਦਿਹਾੜੀ ਤੇਰੇ ਕਰਕੇ ਰੋਕ ਦਿੱਤਾ ਹੈ।
ਨਹੀਂ, ਅਸੀਂ ਪੈਸਿਆਂ ਦਾ ਵੇਖੋ, ਮੇਰੀ ਗੱਲ ਸੁਣੋ, ਕਰਦੇ ਪਏ ਨਾ ਪੈਸਿਆਂ ਦਾ। ਹੁਣ ਕਿਸੇ ਨੇ ਸਾਨੂੰ ਕੱਲ ਦਾ ਟਾਈਮ ਦਿੱਤਾ, ਕੱਲ ਦਾ ਟਾਈਮ।
ਹਰ ਇੱਕ ਮਾਂ-ਬਾਪ ਦਾ ਸੁਪਨਾ ਹੁੰਦਾ ਹੈ ਕਿ ਉਹਨਾਂ ਦਾ ਪੁੱਤਰ ਜਿਹੜਾ ਆ ਵਿਦੇਸ਼ਾਂ 'ਚ ਜਾ ਕੇ ਜਿਹੜਾ ਤਰੱਕੀ ਕਰੇ, ਤਾਂ ਜਿਹੜੇ ਘਰ ਦੇ ਹਾਲਾਤ ਨੇ, ਗਰੀਬੀ ਨੇ, ਉਹਨੂੰ ਜਿਹੜਾ ਦੂਰ ਕਰ ਸਕੇ। ਤਾਂ ਤੁਹਾਨੂੰ ਇੱਕ ਅਜਿਹਾ ਮਾਮਲਾ ਦਿਖਾਵਾਂਗੇ, ਜਿਨ੍ਹਾਂ ਦਾ ਪਰਿਵਾਰ ਦਿਖਾਵਾਂਗੇ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਜਿਨ੍ਹਾਂ ਦਾ ਬੇਟਾ ਜਿਹੜਾ ਆ ਯੂਕੇ ਗਿਆ ਤਾਂ ਰਸਤੇ ਦੇ ਵਿੱਚ ਜਿਹੜਾ ਇਰਾਨ ਦੇ ਵਿੱਚ ਫਸ ਗਿਆ। ਤਾਂ ਗੱਲਬਾਤ ਕਰਦੇ ਹਾਂ ਉਹਨਾਂ ਤੋਂ, ਜਾਣਦੇ ਹਾਂ ਕੀ ਇਹ ਸਾਰਾ ਮਾਮਲਾ। ਹਾਂਜੀ ਭੈਣ ਜੀ, ਕੀ ਨਾਂ ਜੀ?
ਮੇਰੇ ਬੇਟੇ ਦਾ ਨਾਮ ਗੁਰਪ੍ਰੀਤ ਸਿੰਘ ਆ।
ਗੁਰਪ੍ਰੀਤ ਨੂੰ ਕਿੱਥੇ ਭੇਜਿਆ ਸੀ?
ਅਸੀਂ ਗੁਰਪ੍ਰੀਤ ਸਿੰਘ ਨੂੰ ਅਸੀਂ ਯੂਕੇ ਭੇਜਿਆ ਸੀ। ਸਾਨੂੰ ਕਹਿੰਦੇ ਸੀ ਵੀ ਯੂਕੇ ਭੇਜ ਕੇ ਹੀ ਸਾਰੇ ਪੈਸੇ ਲਵਾਂਗੇ, ਤੇ ਉਹਨਾਂ ਨੇ ਦੂਜਾ ਇਰਾਨ ਦੇ ਵਿੱਚ ਹੀ ਉਹਨੂੰ ਆਪਦੇ ਕਬਜ਼ੇ ਦੇ ਵਿੱਚ ਲੈ ਲਿਆ। ਸਾਨੂੰ ਬਾਅਦ ਵਿੱਚ ਧਮਕੀਆਂ ਆਉਣ ਲੱਗ ਗਈਆਂ ਵੀ ਜੇ ਤੁਹਾਨੂੰ ਬੇਟਾ ਚਾਹੀਦਾ ਵਾ, ਚਾਹੀਦਾ ਕਿ ਨਹੀਂ? ਅਸੀਂ ਕਿਹਾ ਸਾਨੂੰ ਬੇਟਾ ਚਾਹੀਦਾ, ਚਾਹੀਦਾ ਕਿਉਂ ਨਹੀਂ? ਇੱਕ ਤਾਂ ਬੇਟਾ ਸਾਡਾ ਇੱਕੋ ਹੀ ਹੈ, ਉਹ ਵੀ ਅਸੀਂ ਉਹਦੇ ਬਗੈਰ ਕਾਹਦੇ ਜੋਗੇ ਆ? ਕਹਿੰਦਾ ਚਾਹੀਦਾ ਤਾਂ ਫਿਰ, ਨਹੀਂ ਚਾਹੀਦਾ ਤਾਂ ਚਾਹੀਦਾ ਤਾਂ ਫਿਰ 50 ਲੱਖ ਰੁਪਈਏ ਦੀ ਮੰਗ ਕਰਦੇ ਆ, 50 ਲੱਖ ਰੁਪਈਆ ਦੇ ਦਿਓ, ਨਹੀਂ ਤੇ ਤੁਹਾਡੇ ਬੇਟੇ ਨੂੰ ਮਾਰ ਦਾਂਗੇ, ਉਹ ਕਰ ਦਾਂਗੇ, ਇਸ ਤਰ੍ਹਾਂ ਕਰ ਦਾਂਗੇ। ਬੜੀਆਂ ਧਮਕੀਆਂ ਫੋਨ 'ਤੇ ਵੀ ਆਉਂਦੀਆਂ, ਨਾ ਰੋਟੀ ਲੰਘਦੀ ਹੈ, ਨਾ ਦਿਨ ਰਾਤ ਇੱਕ ਹੋਈ ਪਈ ਆ। ਸਾਨੂੰ ਕੋਈ ਸਮਝ ਨਹੀਂ ਲੱਗਦੀ। ਅਸੀਂ ਪ੍ਰਸ਼ਾਸਨ ਕੋਲ ਇਹੋ ਹੀ ਮੰਗ ਕਰਦੇ ਹਾਂ, ਸਾਡੇ ਬੱਚੇ ਦੀ ਰਕਸ਼ਾ ਹੋਵੇ, ਸਾਡੇ ਬੱਚੇ ਨੂੰ ਸਹੀ ਸਲਾਮਤ ਇੱਥੇ ਲਿਆਂਦਾ ਜਾਵੇ।
ਤੁਹਾਡੀ ਗੱਲ ਕਦੋਂ ਹੋਈ ਸੀ ਬੇਟੇ ਨਾਲ ਤੁਹਾਡੀ ਗੱਲ?
ਇਰਾਨ ਜਾ ਕੇ ਇੱਕ ਵਾਰੀ ਉਹਨੇ ਏਅਰਪੋਰਟ ਤੋਂ ਉਤਰ ਕੇ ਤੇ ਫੋਟੋ ਵੀ ਮਗਰ ਲੱਗੀ, ਮਾੜੀ ਥੋੜ੍ਹੀ ਜਿਹੀ ਗੱਲ ਕੀਤੀ ਇੱਕ ਸਕਿੰਟ ਵਾਸਤੇ ਵੀ ਮੈਂ, ਵੀ ਮੰਮਾ, ਵੀ ਪਾਪਾ ਇੱਥੇ ਪਹੁੰਚ ਗਿਆ, ਪਾਪਾ ਨੂੰ ਵੀ ਦੱਸ ਦਿਓ ਵੀ ਮੈਂ ਪਹੁੰਚ ਗਿਆ ਇਰਾਨ। ਮੈਨੂੰ ਯੂਕੇ ਵਾਲੇ ਏਜੰਟ ਨੇ ਮੈਨੂੰ ਫੋਨ ਕਰ ਦਿੱਤਾ ਵਾ ਵੀ ਤੈਨੂੰ ਲੈਣ ਜਿਹੜਾ ਏਜੰਟ ਨੇ ਆਉਣਾ ਸੀ ਉਹ ਆ ਰਿਹਾ ਵਾ, ਓਨਾ ਚਿਰ ਤੂੰ ਹੋਟਲ ਦੇ ਵਿੱਚ ਖੜ੍ਹ ਜਾ ਅਤੇ ਵੀ ਨਹਾ ਧੋ ਲਾ। ਅਤੇ ਇਹ ਨਹੀਂ ਪਤਾ ਵੀ ਮੈਂ ਕਿਹੜੇ ਵਾਸਤੇ ਤੂੰ ਨਹਾਉਣ ਧੋਣ ਡਿਆ ਵਾਂ।
ਇਹ ਮਾਂ ਨੂੰ ਬਿਲਕੁਲ ਨਹੀਂ ਸੀ ਪਤਾ, ਉੱਥੇ ਹੀ ਉਹਨੂੰ ਗ੍ਰਿਫਤਾਰ ਕਰਕੇ ਬੰਦੀ ਬਣਾ ਕੇ ਰੱਖਿਆ ਹੋਇਆ ਵਾ।
ਜਦੋਂ ਬੇਟੇ ਨਾਲ ਤੁਹਾਡੀ ਗੱਲ ਹੋਈ, ਉਸ ਤੋਂ ਬਾਅਦ ਦੁਬਾਰਾ ਤੁਹਾਡੀ ਗੱਲ ਹੋਈ ਉਹਦੇ ਨਾਲ ਫੋਨ?
ਦੁਬਾਰਾ ਸਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ। ਉਹਨਾਂ ਨੇ ਫੋਨ ਵੀ ਬੰਦ ਕਰ ਦਿੱਤਾ ਉਹਦਾ। ਆਪਣੇ ਫੋਨ ਤੋਂ ਹੀ ਧਮਕੀਆਂ ਦਿੰਦਾ ਸੀ, ਆਪਣੇ ਫੋਨ ਤੋਂ ਹੀ ਗੱਲ ਕਦੀ ਕਦਾਈ ਕਰਾਉਂਦਾ ਸੀ ਵੀ ਉਹਨਾਂ ਨੂੰ ਕਹਿ ਪੈਸੇ ਦੇ, ਬੇਟਾ ਚਾਹੀਦਾ ਵਾ ਤੇ 50 ਲੱਖ ਵੀ ਤੈਨੂੰ ਅਸੀਂ ਇਸੇ ਗਾਂਹ ਭੇਜਣ ਵਾਸਤੇ ਨਹੀਂ ਲਿਆਂਦਾ, ਅਸੀਂ ਤੇਰੇ ਕੋਲ ਵੀ ਪੈਸੇ ਲੈਣੇ ਆ ਤੇ ਅਸੀਂ ਤੈਨੂੰ ਓਨਾ ਚਿਰ ਬੰਦੀ ਬਣਾ ਕੇ ਰੱਖਣਾ ਵਾ, ਜਿੰਨਾ ਚਿਰ ਤੇਰੇ ਘਰ ਦੇ ਸਾਨੂੰ 50 ਲੱਖ ਰੁਪਈਆ ਨਹੀਂ ਦਿੰਦੇ, ਓਨਾ ਚਿਰ ਵੀ ਅਸੀਂ ਨਹੀਂ ਤੈਨੂੰ ਛੱਡਣਾ।
ਧਮਕੀਆਂ ਦਿੰਦੇ ਸੀ ਉਹ?
ਤੇ ਬਾਅਦ 'ਚ ਸਾਨੂੰ ਧਮਕੀਆਂ ਆਉਣ ਲੱਗ ਗਈਆਂ। ਜਦੋਂ ਪਹੁੰਚਣ ਦੀ ਫਿਰ 9:30 ਵਜੇ ਦਾ ਟਾਈਮ ਸੀ, ਉਦੋਂ ਸਾਡੇ ਲੂਈ ਕੰਡੇ ਆ ਗਈ। ਕਹਿੰਦਾ ਧਮਕੀਆਂ ਪਿਓ ਨੂੰ ਦੇਣ ਲੱਗ ਗਿਆ, ਪਿਤਾ ਆਪਣੇ ਨੂੰ, ਵੀ ਜੇ ਤੈਨੂੰ ਬੇਟਾ ਚਾਹੀਦਾ ਵਾ। ਇਹ ਕਹਿੰਦੇ ਬੇਟਾ ਚਾਹੀਦਾ ਤਾਂ ਹੀ ਮੈਂ ਵੀ ਭੇਜਿਆ ਸੀ ਯੂਕੇ, ਤੇ ਹੁਣ ਕੀ ਮਸਲਾ? ਤੇ ਕਹਿੰਦਾ ਮਸਲਾ ਇਹੋ ਹੀ ਆ ਵੀ ਅਸੀਂ ਬੰਦੀ ਬਣਾ ਕੇ ਰੱਖਿਆ ਵਾ, ਜੇ ਤੁਹਾਨੂੰ ਬੇਟਾ ਚਾਹੀਦਾ ਵਾ ਤਾਂ 50 ਲੱਖ ਰੁਪਈਆ ਦੇ ਦਿਓ ਤੇ ਵਾਪਸ ਭੇਜ ਦਾਂਗੇ, ਤੇ ਨਹੀਂ ਤੇ ਫਿਰ ਅਸੀਂ ਬੇਟੇ ਦਾ ਨੁਕਸਾਨ ਕਰਾਂਗੇ, ਇਹਨੂੰ ਮਾਰ ਦਾਂਗੇ, ਉਹ ਕਰ ਦਾਂਗੇ, ਜੇ ਕਰ ਦਾਂਗੇ, ਬਸ।
ਤਾਂ ਦੇਖਿਆ ਮਾਂ ਦਾ ਜਿਹੜਾ ਬੁਰਾ ਹਾਲ ਹੈ ਰੋ ਰੋ ਕੇ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਜਿਹੜਾ ਉੱਥੇ ਬੰਦੀ ਬਣਾਇਆ ਗਿਆ, ਤਾਂ ਬੰਦਕਾਂ ਵੱਲੋਂ ਜਿਹੜਾ ਆ ਪਰਿਵਾਰ ਤੋਂ 50 ਲੱਖ ਦਾ ਰੁਪਈਆ ਜਿਹੜਾ ਮੰਗਿਆ ਜਾ ਰਿਹਾ। ਇੱਥੇ ਉਹਦੇ ਫਾਦਰ ਸਾਹਿਬ ਵੀ ਮੌਜੂਦ ਨੇ ਗੁਰਪ੍ਰੀਤ ਦੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ, ਕੀ ਕਹਿਣਾ ਚਾਹੁੰਦੇ ਜੀ?
ਗੁਰਪ੍ਰੀਤ ਬਾਰੇ ਤਾਂ ਕੁਛ ਕਹਿਣ ਨੂੰ ਲਫ਼ਜ਼ ਹੀ ਨਹੀਂ ਬਚ ਗਏ ਜੀ। ਬਾਕੀ ਹਾਂ ਤਾਂ ਬਸ ਬੇਟਾ ਮਿਲ ਜੇ, ਇੰਨਾ ਹੀ ਬੜਾ ਜੀ।
ਕਿਹਦਾ ਫੋਨ ਆਉਂਦਾ ਸੀ ਤੁਹਾਨੂੰ ਉੱਥੋਂ ਜਦੋਂ ਇਰਾਨ ਬੇਟਾ ਤੁਹਾਡਾ ਪਹੁੰਚਦਾ, ਤਾਂ ਉਸ ਤੋਂ ਬਾਅਦ ਕਿਹਦਾ ਫੋਨ ਆ ਰਿਹਾ ਸੀ ਕਿ 50 ਲੱਖ ਰੁਪਏ ਦੀ ਜਿਹੜੀ ਮੰਗ ਕੀਤੀ ਜਾ ਰਹੀ?
ਅਸੀਂ ਹੁਣ ਗੱਲ ਜਾਣਦੇ, ਸਾਨੂੰ ਤਾਂ ਉਹਨੇ ਨਾਲ ਹੀ ਫੋਟੋ ਪਾ ਦਿੱਤੀ ਜੀ ਵੀ ਤੁਹਾਡਾ ਬੇਟਾ। ਮੈਂ ਹਾਂਜੀ ਹਾਂਜੀ। ਤੇ ਕਹਿੰਦੇ ਕਿੱਦਾਂ? ਮੈਂ ਜੀ ਕਿੱਦਾਂ ਕਿ ਯੂਕੇ ਭੇਜਿਆ ਜੀ। ਕਹਿੰਦਾ ਯੂਕੇ ਨਹੀਂ ਭੇਜਿਆ, ਸਾਡੇ ਕੋਲ ਕਬਜ਼ੇ 'ਚ ਅਸੀਂ ਬੱਧਾ ਹੋਇਆ ਇਹਨੂੰ ਜੀ। ਜੇ ਬੇਟਾ ਚਾਹੀਦਾ 50 ਲੱਖ ਰੁਪਈਆ ਦੇ ਦਿਓ, ਨਹੀਂ ਤੈਨੂੰ ਕਦੀ ਕਹਿੰਦੇ ਅਸੀਂ ਵੇਚ ਦਿਆਂਗੇ ਗਾਂਹ ਜੀ, ਕਦੀ ਇਹਦੀ ਲੱਤ ਵੱਢ ਦਿਆਂਗੇ ਜੀ, ਕੰਨ ਵੱਢ ਦਿਆਂਗੇ। ਰੋਜ਼ ਰੋਜ਼ ਧਮਕੀਆਂ ਦੀਆਂ। ਹੁਣ ਜਦੋਂ ਫੋਟੋ ਹੀ ਗੱਲ ਕਰਾਉਂਦੇ, ਕਦੀ ਗੱਲ ਨਹੀਂ ਕਰਾਉਂਦੇ ਜੀ। ਜਦੋਂ ਗੱਲ ਕਰਦੇ ਕਰਾਉਂਦੇ ਆ, ਜਦੋਂ ਕੁੱਟਣ ਡਏ ਹੁੰਦੇ ਜੀ, ਵੇਖਿਆ ਨਹੀਂ ਜਾਂਦਾ, ਵੇਖੀਦਾ ਹੀ ਨਹੀਂ ਫਿਰ ਜੀ।
ਏਜੰਟ ਨਾਲ ਤੁਹਾਡੀ ਗੱਲ ਹੁੰਦੀ, ਜਿਹੜੇ ਏਜੰਟ ਰਾਹੀਂ ਤੁਸੀਂ ਭੇਜਿਆ ਸੀ ਬੇਟੇ ਨੂੰ?
ਨਾ ਜੀ ਨਾ, ਉਹਨੇ ਨੰਬਰ ਉਹ ਜੀ ਕਹਿੰਦਾ ਜੀ ਮੈਂ ਏਜੰਟ ਹੈਗਾ ਹੀ ਨਹੀਂ। ਜਦੋਂ ਫੋਨ ਤੇ ਮੁੰਡੇ ਨੇ ਵਿਸ਼ਵਾਸ ਪ੍ਰੇਮ ਪਿਆ ਬਣਾਇਆ ਸੀ ਜੀ।
ਕਿੰਨਾ ਚਿਰ ਹੋ ਗਿਆ ਬੇਟੇ ਨੂੰ ਗਏ ਨੂੰ?
ਬੇਟਾ ਸ਼ੁੱਕਰਵਾਰ ਇੱਥੋਂ ਚੜ੍ਹਿਆ ਸੀ ਜੀ 12 ਤਰੀਕ ਨੂੰ ਜੀ, 14 ਤਰੀਕ ਨੂੰ ਫਲੈਟ ਸੀ ਉਹਦੀ ਜੈਪੁਰ ਤੋਂ ਜੀ।
ਇਸ ਸੰਬੰਧੀ ਤੁਸੀਂ ਹਲਕਾ ਵਿਧਾਇਕ ਜਾਂ ਕੁਲਦੀਪ ਧਾਲੀਵਾਲ ਨੇ, ਐਮਐਲਏ ਨੇ, ਉੱਧਰ ਐਨਆਰਆਈ ਵਿਭਾਗ ਦੇ ਜਿਹੜੇ ਕਿਸੇ ਵੀ ਮੰਤਰੀ ਨੂੰ ਮਿਲਿਆ ਗਿਆ ਤੁਹਾਡੇ ਵੱਲੋਂ?
ਹਾਂ ਮਿਲਿਆ ਜੀ। ਹੁਣ ਚਲੋ ਮੈਂ ਤੇ ਅਨਪੜ੍ਹ ਬੰਦਾ ਜੀ, ਮੇਰੇ ਚਾ ਭਰਾ ਹੈਗੇ ਆ ਜਿੱਥੇ ਸ਼ਹਿਰ ਰਹਿੰਦੇ ਜੀ, ਉਹ ਮਿਲਦੇ ਆ ਜੀ ਨਾਲ, ਮੈਨੂੰ ਵੀ ਲੈ ਜਾਂਦੇ, ਮੈਂ ਵੀ ਨਾਲ ਚਲੇ ਜਾਂਦਾ ਜੀ। ਜਿਹੜੀ ਕੋਈ ਗੱਲ ਮੈਨੂੰ ਪੁੱਛਦੇ ਮੈਂ ਦੱਸ ਦਿੰਦਾ ਜੀ, ਹੋਰ ਤਾਂ ਮੇਰੇ ਕੋਲ ਬੋਲਿਆ ਵੀ ਨਹੀਂ ਜਾਂਦਾ, ਮੈਂ ਕੀ ਦੱਸਣਾ ਉੱਥੇ ਜਾ ਕੇ।
ਕੀ ਅਪੀਲ ਕਰਨਾ ਚਾਹੁੰਦੇ ਸਰਕਾਰਾਂ ਨੂੰ, ਪੰਜਾਬ ਸਰਕਾਰ ਨੂੰ, ਕਿ ਸੈਂਟਰ ਦੀ ਸਰਕਾਰ ਨੂੰ ਕੀ ਅਪੀਲ?
ਇਹ ਤਾਂ ਸਾਡਾ ਉਹ ਕੁਝ ਨਹੀਂ ਵੀ ਜਿਹੜਾ ਮੈਂ ਸਾਡੀ ਸਰਕਾਰਾਂ ਗਾੜੀ ਉਹ ਬੇਨਤੀ ਹੱਥ ਜੋੜ ਕੇ ਵੀ ਸਾਡਾ ਬੇਟਾ ਵਾਪਸ ਸਹੀ ਸਲਾਮਤ ਲਿਆਂਦਾ ਜਾਵੇ, ਮੈਂ ਉੱਥੇ ਨੁਕਸਾਨ ਨਾ ਹੋ ਜਾਏ ਜੀ।
ਛੇਤੀ ਛੇਤੀ ਲਿਆਂਦਾ, ਜਦੋਂ ਸਾਨੂੰ ਵੋਟਾਂ ਪਾਉਂਦੇ ਚਾਹੀਦੇ ਵੇਖਦੇ ਨਹੀਂ, ਫੋਨ ਹੀ ਨਹੀਂ ਵੇਖਦੇ ਜੀ, ਉਹ ਵੇਖਿਆ ਹੀ ਨਹੀਂ ਜਾਂਦਾ, ਵੇਖੀਏ ਕੀ ਜੀ ਉਹਨੂੰ।
ਹਲੇ ਵੀ ਫੋਨ ਵਗੈਰਾ ਆਉਂਦੇ ਤੁਹਾਨੂੰ ਉਹਨਾਂ ਦੇ?
ਰੋਜ਼ ਹੀ ਰੋਜ਼ ਜੀ, ਮੈਂ ਕਹਿੰਦਾ ਸੁੱਚ ਬੰਦ ਕਰੀਦਾ ਜੀ, ਉਦਾਂ ਤਾਂ ਫੋਨ ਆਉਣੋਂ ਹਟਦੇ ਹੀ ਨਹੀਂ ਜੀ। ਬਸ 50 ਲੱਖ ਪਾ ਦਿਓ ਜੀ, 50 ਲੱਖ ਪਾ ਦਿਓ। 50 ਲੱਖ ਮੈਂ ਗਰੀਬ ਨੇ ਕਿੱਥੋਂ ਪਾਉਣਾ? ਕਿ 1.5 ਕਿੱਲਾ ਮੇਰੇ ਕੋਲ ਪੈਲੀ ਸੀ, ਮੈਂ ਪਤਾ ਨਹੀਂ ਕਿੱਦਾਂ ਕਿੱਥੋਂ ਰਿਹਾ ਜੀ।
ਤਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਮਾਂ ਪਿਓ ਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਉਹਨਾਂ ਨੂੰ ਜਦੋਂ ਫੋਨ ਆਉਂਦਾ, ਕੋਲ ਜਿਹੜੀ ਆਉਂਦੀ ਆ, ਉਹ ਜਿਹੜਾ ਉਹਨਾਂ ਵੱਲੋਂ 50 ਲੱਖ ਦੀ ਜਿਹੜੀ ਆ ਇਹਨਾਂ ਨੂੰ ਮੰਗ ਕੀਤੀ ਜਾਂਦੀ ਆ ਕਿ 50 ਲੱਖ ਦੇ ਦਿਓ, ਤੁਹਾਡਾ ਬੇਟਾ ਜਿਹੜਾ ਤੁਹਾਨੂੰ ਵਾਪਸ ਦੇ ਦਾਂਗੇ। ਤਾਂ ਉਹਨਾਂ ਨੇ ਸਰਕਾਰਾਂ ਨੂੰ ਇਹੋ ਅਪੀਲ ਕੀਤੀ ਆ ਕਿ ਸੈਂਟਰ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਕਿ ਜਲਦ ਤੋਂ ਜਲਦ ਜਿਹੜਾ ਉੱਧਰ ਦੀਆਂ ਸਰਕਾਰਾਂ ਨਾਲ ਸੰਪਰਕ ਕਰਕੇ ਜਿਹੜਾ ਸਾਡਾ ਬੇਟਾ ਆ ਉਹਨੂੰ ਸਹੀ ਸਲਾਮਤ ਜਿਹੜਾ ਵਾਪਸ ਲਿਆਂਦਾ ਜਾਵੇ।
ਗੱਲ ਪੁੱਛਣਾ ਪਿਆ, ਉਹ ਨਹੀਂ ਦੱਸਦਾ।
ਹਾਂਜੀ, ਹਾਂਜੀ।
ਮੁੰਡਾ ਕਹਿੰਦਾ ਪਿਆ 13 ਲੱਖ ਤੇ ਘਰ ਪਿਆ ਸੀ ਮੇਰੇ, ਹਾਂਜੀ, ਦੇਣਾ ਸੀ। ਠੀਕ ਹੈ, ਮੁੰਡਾ ਸਾਲਾ ਝੂਠ ਬੋਲਦਾ ਯਾਰ, ਜਿਹੜਾ ਘਰੋਂ ਨਿਕਲਿਆ।
ਕਿਹੜਾ ਬੋਲਦਾ? ਕੀ ਕਹਿੰਦਾ ਉਹ ਮੁੰਡਾ, ਕੀ ਕਹਿੰਦਾ ਪਿਆ ਵਾ?
ਇਹਦਾ ਪਿਓ ਜਿਹੜਾ ਤੇਰਾ ਭਤੀਜਾ ਜਿਹੜਾ, ਉਹ ਆਂਹਦਾ 13 ਲੱਖ ਵੀਰ ਘਰ ਪਿਆ ਸੀ, 13 ਲੱਖ 'ਚ ਗੱਲ ਹੋਈ ਸੀ, ਮੇਰੇ ਕੋਲ ਸਕਰੀਨਸ਼ਾਟ ਆ, ਰਸੀਦ ਹੈ।
ਤੇ ਇਹਨੂੰ ਕਹਿ ਵੀ 13 ਲੱਖ ਫਿਰ ਤੂੰ ਲੈ ਕੇ ਕਿਉਂ ਨਹੀਂ ਨਾਲ ਆਇਆ? ਮੁੰਡਾ ਹੁਣ ਇੱਥੇ ਝੂਠ ਬੋਲੀ ਜਾਂਦਾ, ਉਹ ਉੱਥੇ ਕੀ ਕਰ ਸਕਦੇ ਆ ਫਿਰ?
ਨਹੀਂ, ਨਾਲ ਕਿਉਂ ਨਹੀਂ ਲੈ ਕੇ ਆਇਆ? ਰੱਖ ਕੇ ਆਇਆ ਸੀ ਨਾ ਪੈਸੇ, ਉਹਨੇ ਪਹੁੰਚ ਕੇ ਦੇਣੇ ਸਨ।
ਨਾ, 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 ਉਹਨੇ ਕਿਹਾ ਵੀ ਤੁਹਾਨੂੰ ਉੱਥੇ ਕੰਮ ਤੇ ਲਵਾ ਦਾਂਗੇ, ਕੰਮ ਤੋਂ ਬਾਅਦ ਕੱਟੀ ਜਾਵਾਂਗੇ ਪੈਸੇ। ਏਦਾਂ ਵੀ ਕਹਿੰਦਾ ਗਿਆ ਵਿੱਚ ਹੀ।
ਵੀਰ, ਨਹੀਂ ਹੋਈ ਗੱਲ, ਨਹੀਂ ਹੋਈ। 11 ਜਾਂ 13 ਲੱਖ ਰੁਪਏ ਉਹਨੇ ਕਿਹਾ ਵੀਰ ਮੇਰਾ ਰਿਹਾੜੀ ਘਰ ਪਿਆ ਹੈ।
ਹਾਂ, ਓਏ ਉਹ ਝੂਠ ਬੋਲਦਾ ਪਿਆ ਜੇ। ਹੁਣ ਪੰਗਾ ਤੇ ਇਹੋ ਹੀ ਆ ਨਾ ਵੀ ਇੰਨੇ ਪੈਸੇ ਕਿੱਥੇ ਹੁੰਦੇ ਘਰਾਂ ਦੇ ਕੋਲ।
ਭਾਈ ਜੀ, ਤੁਸੀਂ ਹੁਣ ਕਰਵਾਣੇ ਨੇ ਪੈਸੇ ਕਿ ਨਹੀਂ ਕਰਵਾਣੇ?
ਭਾਜੀ, ਕਰਾਉਂਦੇ ਪਏ ਆ, ਕਰਾਉਂਦੇ ਪਏ ਆ। ਦੇਖੋ, ਹੁਣ ਕੱਲ੍ਹ ਦਾ ਟਾਈਮ, ਹੁਣ ਵੇਖੋ, ਜਿਹਦੇ ਕੋਲ ਪੈਸੇ ਲੈਣ ਜਾਈਦਾ, ਉਹ ਐਟ ਏ ਟਾਈਮ ਕਿਸੇ ਕੋਲ ਘਰਾਂ 'ਚ ਪੈਸੇ ਪਏ ਨਹੀਂ ਹੁੰਦੇ ਵੀ, ਤੁਹਾਨੂੰ ਵੀ ਪਤਾ ਹੀ ਆ। ਤੇ ਹੋ ਜਾਏਗਾ, ਪਰ ਥੋੜ੍ਹਾ ਜਿਹਾ ਟਾਈਮ ਲੱਗਣਾ ਵਾ, ਹੋ ਜਾਏਗਾ, ਹਾਂਜੀ।
ਯਾਰ, ਅਜੇ ਤੱਕ ਪੈਸੇ ਨਹੀਂ ਹੋਏ ਐ।
ਹਾਂਜੀ।
ਵੀਰ, ਇਹ ਕੱਲ੍ਹ ਹੈ, ਰੂਲ ਨਹੀਂ ਚੱਲਣਾ, ਸੁਬਹ 6 ਵਜੇ ਤੋਂ ਉੱਠ ਜਾਣਾ ਏ। ਸੁਬਹ 6 ਵਜੇ ਤੋਂ ਉੱਠ ਕੇ ਗਰਮ ਸੀਖਾਂ ਕਰਕੇ ਉਹ ਕੰਮ ਹੋ ਜਾਣਾ ਉਹਦੇ ਨਾਲ। ਮੈਂ ਅੱਜ ਪੂਰੀ ਦਿਹਾੜੀ ਤੇਰੇ ਕਰਕੇ ਰੋਕ ਦਿੱਤਾ ਹੈ।
ਨਹੀਂ, ਅਸੀਂ ਪੈਸਿਆਂ ਦਾ ਵੇਖੋ, ਮੇਰੀ ਗੱਲ ਸੁਣੋ, ਕਰਦੇ ਪਏ ਆ ਨਾ ਪੈਸਿਆਂ ਦਾ। ਹੁਣ ਕਿਸੇ ਨੇ ਸਾਨੂੰ ਕੱਲ੍ਹ ਦਾ ਟਾਈਮ ਦਿੱਤਾ, ਕੱਲ੍ਹ ਦਾ ਟਾਈਮ।
ਅੰਮ੍ਰਿਤਸਰ ਤੋਂ ਕੈਮਰਾਮੈਨ ਜਗਜੀਤ ਸਿੰਘ ਦੇ ਨਾਲ ਵਿਨੋਦ ਕੁਮਾਰ, lokraaj tv.